ਦੇਖ ਸਕਦੇ ਹੋ ਤਸਵੀਰਾਂ, ਇੱਥੇ ਕੌਂਸਲਰ ਨਾਲ ਵੀ ਬਹਿਸ ਕੀਤੀ ਏ, ਪੱਤਰਕਾਰ ਨਾਲ ਵੀ ਜਿਹੜੀ ਆ ਬਹਿਸ ਇਸ ਸ਼ਖਸ ਨੇ ਕੀਤੀ। ਪਤਾ ਨਹੀਂ ਇਹਨੂੰ ਕਿਹਦੀ ਸ਼ਹਿ ਆ ਇਹਨੂੰ। ਆਹ ਦੇਖ ਸਕਦੇ ਹੋ ਤਸਵੀਰਾਂ, ਇੱਥੇ ਕੂੜਾ ਖਿਲਾਰਦੀ ਗੱਡੀ ਜਾਣ ਡਈ ਸੀ, ਪਰ ਕੌਂਸਲਰ ਨੇ ਜਦੋਂ ਗੱਲਬਾਤ ਕੀਤੀ ਤਾਂ ਕੌਂਸਲਰ ਦੇ ਨਾਲ ਵੀ ਇਹ ਬਦਤਮੀਜ਼ੀ ਨਾਲ ਬੋਲੇ ਡਰਾਈਵਰ ਸਾਹਿਬ। ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਨਾਲ ਵੀ ਇਹਨਾਂ ਨੇ ਬਦਤਮੀਜ਼ੀ ਨਾਲ ਬੋਲਿਆ। ਨੂੰ ਬੇਨਤੀ ਕਰਦਾ ਹਾਂ ਵੀ ਜਿਹੜੇ ਤੁਹਾਡੇ ਇਹੋ ਜਿਹੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਨੱਥ ਪਾਈ ਜਾਵੇ ਕਿ ਮੀਡੀਆ ਜਦੋਂ ਇਲੈਕਸ਼ਨ ਆਉਂਦੀ ਆ, ਮੀਡੀਆ ਤੁਹਾਨੂੰ ਚਮਕਾਉਂਦਾ, ਪਰ ਜੇ ਮੀਡੀਆ ਨਾਲ ਹੀ ਬਦਤਮੀਜ਼ੀ ਨਾਲ ਬੋਲਣਗੇ ਤੇ ਇਨਸਾਫ ਤੁਸੀਂ ਕਿਹਨਾਂ ਨੂੰ ਦਿਓਗੇ? ਆਹ ਤਸਵੀਰਾਂ ਤੁਸੀਂ ਸਰਦਾਰ ਦੀਆਂ ਦੇਖ ਲਓ। ਅਸੀਂ ਕੋਸ਼ਿਸ਼ ਕਰਾਂਗੇ ਮੇਅਰ ਸਾਹਿਬ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ, ਉਹ ਵੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਗੱਡੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਬਿਲਕੁਲ ਜੀ ਨਿਊਜ਼ ਮੀਡੀਆ ਤੇ ਤਸਵੀਰਾਂ ਦਿਖਾ ਰਿਹਾ। ਹੁਣ ਤੁਸੀਂ ਮੀਡੀਆ ਨੂੰ ਹੱਥ ਜੋੜਨੇ ਨੇ, ਪਹਿਲਾਂ ਤੁਸੀਂ ਸਾਡੇ ਗਲਤ ਪੈਣ ਵਾਸਤੇ ਗਏ ਜੇ, ਅਸੀਂ ਉੱਚ ਅਧਿਕਾਰੀ ਨਾਲ ਗੱਲਬਾਤ ਕਰਾਂਗੇ। ਇਹ ਸੀ ਮੇਜਰ ਸਿੰਘ ਦੀ ਰਿਪੋਰਟ। ਜੈ ਹਿੰਦ। ਆਹ ਦੇਖ ਸਕਦੇ ਹੋ ਤਸਵੀਰਾਂ ਦੇਖੋ, ਬਹੁਤ ਜ਼ਿਆਦਾ ਬੁਰਾ ਹਾਲ ਆ ਸੜਕਾਂ ਦੇ ਉੱਤੇ। ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਕਰਦੀ ਆ, ਆਮ ਆਦਮੀ ਪਾਰਟੀ। ਇੱਥੇ ਕੌਂਸਲਰ ਨੇ ਇੱਥੇ, ਉਹਨਾਂ ਨਾਲ ਗੱਲਬਾਤ ਜਿਹੜੀ ਤੁਹਾਨੂੰ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦੇਖੋ ਤਸਵੀਰਾਂ, ਤੁਹਾਨੂੰ ਬਿਲਕੁਲ ਜੀ ਨਿਊਜ਼ ਮੀਡੀਆ ਤੋਂ ਤਸਵੀਰਾਂ ਦਿਖਾ ਰਹੇ ਹਾਂ। ਦੱਸੋ ਭਾਜੀ, ਦੱਸੋ ਭਾਜੀ, ਦੱਸੋ, ਦੱਸੋ ਭਾਜੀ, ਦੱਸੋ ਮੈਡਮ, ਦੱਸੋ ਜੀ, ਦੱਸੋ, ਦਬਕੇ ਕਿਉਂ ਮਾਰਦੇ ਨੇ ਕੌਂਸਲਰ ਨੂੰ? ਦਬਕੇ ਕਿਹੜੇ ਬੇਸ ਤੇ ਮਾਰੇ ਜਾ ਰਹੇ ਆ ਜੀ? ਭਾਜੀ, ਤੁਹਾਡੇ ਵੱਲੋਂ ਕੌਂਸਲਰ ਨੂੰ ਦਬਕੇ ਕਿਹੜੇ ਬੇਸ ਤੇ ਮਾਰੇ ਜਾ ਰਹੇ ਆ? ਦੱਸੋ, ਤੁਹਾਡੇ ਕੋਲ ਰਾਈਟ ਹੈ ਕਿ ਕੌਂਸਲਰ ਨੂੰ ਦਬਕੇ ਮਾਰਨਾ? ਭਾਜੀ, ਬੋਲੋ, ਭਾਜੀ ਬੋਲੋ, ਕੌਂਸਲਰ ਨੂੰ ਦਬਕੇ ਕਿਉਂ ਮਾਰਦੇ ਨੇ?
ਫੋਟੋ ਕਾਹਦੀ ਬਣਾ?
ਪਰੇ ਓਏ, ਪਰੇ, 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 ਪਰੇ।
ਤੂੰ ਕਾਹਦਾ
ਕੌਂਸਲਰ ਨੂੰ ਮੈਂ ਮੀਡੀਆ ਵਾਲਾ ਬਣਾ ਸਕਦਾ?
ਮੀਡੀਆ ਵਾਲਾ ਕਾਹਦਾ?
ਦੇਖੋ, ਪਰੇ। ਆਹ ਦੇਖੋ ਜੀ, ਕੌਂਸਲਰ ਨੂੰ ਦਬਕੇ ਮਾਰੇ ਜਾ ਰਹੇ ਨੇ। ਗੁੰਡਾਗਰਦੀ, ਗੁੰਡਾਗਰਦੀ ਜਿਹੜੀ ਉਹ ਕੀਤੀ ਜਾ ਰਹੀ ਆ। ਜਦੋਂ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਅੱਗੋਂ ਕਹਿ ਰਹੇ ਨੇ, ਤੇਰੇ ਕੋਲ ਕੀ ਅਧਿਕਾਰ ਆ? ਦੇਖੋ ਤਸਵੀਰਾਂ, ਦੇਖੋ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਉਹਨਾਂ ਦੇ ਵਰਕਰਾਂ ਦੀ ਗੁੰਡਾਗਰਦੀ। ਤੁਸੀਂ ਦੇਖੋ ਤਸਵੀਰਾਂ, ਦੇਖੋ ਤਸਵੀਰਾਂ ਦੇਖੋ, ਬਹੁਤ ਬਦਤਮੀਜ਼ੀ ਨਾਲ ਬੋਲਿਆ ਅੱਗੋਂ। ਕਹਿੰਦਾ ਤੇਰੇ ਕੋਲ ਕੀ ਅਧਿਕਾਰ ਆ? ਕਹਿੰਦਾ ਤੁਹਾਡੇ ਕੋਲ ਕੀ ਅਧਿਕਾਰ ਆ? ਦੇਖੋ ਭਾਜੀ, ਤੁਹਾਡੇ ਕੋਲ ਕੀ ਅਧਿਕਾਰ ਆ? ਦੱਸੋ, ਕੌਂਸਲ ਦੇ ਨਾਲ ਬਦਤਮੀਜ਼ੀ ਨਾਲ ਬੋਲਣਾ। ਦੱਸੋ ਜੀ, ਆਹ ਦੇਖੋ ਜੀ, ਗੱਡੀ ਨੰਬਰ ਆਹ ਦੇਖੋ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਕੌਂਸਲਰ ਨਾਲ ਜਿਹੜੀ ਬਦਤਮੀਜ਼ੀ ਕੀਤੀ ਜਾ ਰਹੀ ਸੀ, ਅਸੀਂ ਲੰਘਣ ਡਏ ਆ, ਅਸੀਂ ਵੇਖਿਆ ਸਾਡੇ ਨਾਲ ਵੀ ਬਦਤਮੀਜ਼ੀ ਕਰ ਰਹੇ ਨੇ। ਦੇਖ ਸਕਦੇ ਆ ਤਸਵੀਰਾਂ, ਕਾਰਪੋਰੇਸ਼ਨ ਦੀ ਗੱਡੀ ਆ, ਪਤਾ ਨਹੀਂ ਕਿਹਦੀ ਸ਼ਹਿ ਤੇ, ਪਤਾ ਨਹੀਂ ਕਿਹਦੀ ਸ਼ਹਿ ਦੇ ਉੱਤੇ ਬੋਲਣ ਡਏ ਨੇ, ਪਰ ਇਹਨਾਂ ਨੂੰ ਥੋੜੀ ਬਹੁਤੀ ਕੂਨ ਦੀ ਅਕਲ ਹੋਣੀ ਚਾਹੀਦੀ ਹੈ ਮੁਲਾਜ਼ਮਾਂ ਨੂੰ। ਬਦਤਮੀਜ਼ੀ ਨਾਲ ਬੋਲਣ ਡਏ ਨੇ, ਬਦਤਮੀਜ਼ੀ ਨਾਲ। ਤੁਸੀਂ ਹੁਣ ਮੈਡਮ ਜੀ ਕਹਿਣ ਡਏ ਜੇ, ਜੇ ਤੁਸੀਂ ਪਹਿਲਾਂ ਬੋਲ ਲੈਂਦੇ ਤੇ ਗੱਲ ਹੀ ਕੋਈ ਨਹੀਂ ਸੀ।
ਸਾਰੀ ਗੰਦ ਪਾਉਂਦੀ ਜਾਣੀ ਜੀ, ਵੇਖਿਓ ਤੁਸੀਂ।
ਇਹ ਦੇਖੋ ਸਰ, ਤੁਸੀਂ ਮਹਾਜਨ ਡਿਪਾਰਟਮੈਂਟ ਦਾ ਚੋਰ ਦੇ ਉੱਤੇ ਜਾਓ।
ਸਾਰੀ।
ਕੱਲ ਤੁਸੀਂ ਮਹਾਜਨ ਡਿਪਾਰਟਮੈਂਟ ਦਾ ਚੋਰ ਦੋ, ਸਭ ਨੂੰ ਬਾਹਰ ਕੱਢ ਇਹ ਕੂੜਾ ਸੁੱਟਦੀ ਹੋਈ ਗੱਡੀ ਜਾ ਰਹੀ ਹਾਂ, ਏਦਾਂ ਲੈ ਕੇ ਜਾਓ ਕੂੜਾ, ਕੂੜਾ ਲੈ ਕੇ ਜਾਓ।
ਮੈਂ ਉੱਥੋਂ ਹੀ ਘਾਲਾ ਮਾਲਾ ਚੌਂਕ ਤੋਂ ਫੇਰ ਜਾ ਕੇ ਕੂੜਾ ਪਾਉਣਾ ਆ। ਇਹ ਕੂੜੇ ਨੂੰ ਨੱਪਣਾ ਬੰਨੇ ਨੇ, ਨੱਪ ਕੇ ਕੱਢੀ ਲੈਣੀ ਫੇਰ ਹੀ ਜਾਣਾ।
ਤੇ ਕਦੋਂ ਆਪਣਾ ਜੋ ਡੱਬ ਲਾ ਕੇ ਜਾਓਗੇ?
ਲੱਗਾ ਲੱਗਾ ਜੀ ਮੈਂ।
ਇਹ ਖਿੱਲਰ ਨੱਪ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਕੱਲ ਵੀ ਮੈਂ ਵੀਡੀਓ ਪਾਈ ਸੀਗੀ ਕਿ ਇਹ ਜਿਹੜੀ ਗੱਡੀ ਹੈ ਕੂੜਾ ਲੈ ਕੇ ਜਾਂਦੀ ਜਾ ਰਹੀ ਹੈ, ਪਰ ਨਾ ਕੂੜਾ ਕਵਰ ਨਹੀਂ ਕਰਕੇ ਲੈ ਕੇ ਜਾਂਦੀ ਔਰ ਜਾਂਦੀ ਵਾਰੀ ਸਾਰੇ ਉੱਤੇ ਕੂੜਾ ਸੁੱਟਦੇ ਹੋਏ ਜਾਂਦੀ ਹੈ। ਰਸਤੇ 'ਚੋਂ ਜਾਂਦੇ ਹੋਏ ਸਭ ਦੇ ਉੱਤੇ ਕੂੜਾ ਸੁੱਟਦੇ ਹੋਏ ਜਾਂਦੀ ਹੈ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਸਵੱਛ ਭਾਰਤ ਹੋਣਾ ਚਾਹੀਦਾ ਹੈ ਤੇ ਕੀ ਔਰ ਸਮਾਰਟ ਸਿਟੀ ਦੇ ਤਹਿਤ ਅੰਮ੍ਰਿਤਸਰ ਨੂੰ ਬਹੁਤ ਪੈਸੇ ਵੀ ਆਉਂਦੇ ਨੇ, ਪਰ ਫਿਰ ਵੀ ਅੱਜ ਅਗਰ ਟਰਾਲੀਆਂ ਕੂੜੇ ਵਾਲੀਆਂ ਏਦਾਂ ਜਾਣਗੀਆਂ ਤੇ ਅਸੀਂ ਅੰਮ੍ਰਿਤਸਰ ਨੂੰ ਕਿਵੇਂ ਸਵੱਛ ਰੱਖਾਂਗੇ? ਮੈਨੂੰ ਇਹ ਜਵਾਬ ਤੁਹਾਡੇ ਹਰ ਇੱਕ ਚੈਨਲ ਦੇ ਮਾਧਿਅਮ ਨਾਲ ਚਾਹੀਦਾ ਕਿ ਸਾਨੂੰ ਅੰਮ੍ਰਿਤਸਰ ਨੂੰ ਸਵੱਛ ਰੱਖਣਾ ਚਾਹੀਦਾ ਹੈ ਕਿ ਨਹੀਂ ਰੱਖਣਾ ਚਾਹੀਦਾ, ਕਿਉਂਕਿ ਅੰਮ੍ਰਿਤਸਰ 'ਚ ਸਰ ਇਹ ਮੇਰੇ ਨਾਲ ਵੀ ਬਹੁਤ ਜ਼ਬਰਦਸਤ ਬਦਤਮੀਜ਼ੀ ਨਾਲ ਬੋਲਣ ਡਿਆ ਸੀਗਾ।
ਇਹ ਤੁਹਾਡੇ ਨਾਲ ਵੀ ਇਹ ਬਦਤਮੀਜ਼ੀ ਨਾਲ ਬੋਲਿਆ, ਉਹਨੂੰ ਕਿੱਦਾਂ ਦੇਖਦੇ ਜੀ?
ਇਹ ਮੈਨੂੰ ਕਹਿੰਦਾ ਬਣਾ ਲਓ ਵੀਡੀਓ, ਕਰ ਲਓ ਵੀਡੀਓ, ਜੋ ਕਰਨਾ ਜੇ ਕਰ ਲਓ। ਔਰ ਕੱਲ ਵੀ ਇਹ ਸਭ ਦੇ ਉੱਤੇ ਕੂੜਾ ਖਿਲਾਰਦੇ ਹੋਏ ਜਾ ਰਹੇ ਸੀ ਔਰ ਅੱਜ ਵੀ ਇਹਨਾਂ ਨੇ ਸਭ ਦੇ ਉੱਤੇ ਕੂੜਾ ਖਿਲਾਰਨਾ ਸੀ। ਮੇਰੀ ਬਸ ਇਹਨਾਂ ਨੂੰ ਇਹ ਬੇਨਤੀ ਹੈ ਕਿ ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਸਿਫਤੀ ਦਾ ਘਰ ਹੈ, ਸਾਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਸਵੱਛ ਹੈ ਅੰਮ੍ਰਿਤਸਰ, ਸਾਫ ਸੁਥਰਾ ਹੈ ਅੰਮ੍ਰਿਤਸਰ, ਕਿਉਂਕਿ ਜੂਨ ਜੁਲਾਈ ਦੇ ਦਿਨ ਹੈ, ਟੂਰਿਸਟ ਬਹੁਤ ਆਉਂਦੇ। ਤੇ ਮੈਂ ਬੇਨਤੀ ਕਰਦੀ ਹਾਂ, ਮੈਂ ਕੱਲ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਜੀ ਨੂੰ ਬੇਨਤੀ ਕੀਤੀ ਸੀ, ਅੱਜ ਵੀ ਕਰਨੀ ਆ ਕਿ ਕੂੜੇ ਵਾਲੀਆਂ ਟਰਾਲੀਆਂ ਢੱਕਦੇ ਹੋਏ ਕੂੜਾ ਲੈ ਕੇ ਜਾਣੀਆਂ ਚਾਹੀਦੀਆਂ, ਨਾ ਕਿ ਇਸ ਤਰ੍ਹਾਂ ਕੂੜਾ ਸੁੱਟਦੇ ਹੋਏ ਜਾਣੀਆਂ ਚਾਹੀਦੀਆਂ ਕਿ ਸਾਰਾ ਅੰਮ੍ਰਿਤਸਰ ਗੰਦਾ ਕਰਦੇ ਹੋਏ ਲੈ ਕੇ ਜਾ। ਧੰਨਵਾਦ।
ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਜੀ?
ਕਿ ਜਿਹੜਾ ਮੇਰੇ ਨਾਲ ਬਦਤਮੀਜ਼ੀ ਨਾਲ ਬੋਲ ਰਿਹਾ, ਉਹ ਆਮ ਜਨਤਾ ਨਾਲ ਕਿਵੇਂ ਬੋਲਦਾ ਹੋਏਗਾ? ਜਿਹਨੂੰ ਇੱਕ ਸਭ ਤੋਂ ਪਹਿਲੇ ਮੈਂ ਇੱਕ ਨਾਰੀ ਹਾਂ, ਮੈਂ ਇੱਕ ਫੀਮੇਲ ਹਾਂ, ਮੈਂ ਇੱਕ ਮਹਿਲਾ, ਉਸ ਤੋਂ ਬਾਅਦ ਮੈਂ ਵਾਰਡ ਦੀ ਕਾਉਂਸਲਰ ਹਾਂ ਜਾਂ ਜੋ ਮਰਜ਼ੀ, ਜਾਂ ਅਧਿਆਪਕ ਹਾਂ ਜਾਂ ਜੋ ਮਰਜ਼ੀ, ਪਰ ਇੱਕ ਮਹਿਲਾ ਨਾਲ ਗੱਲ ਕਰਨ ਦੇ ਅਕਲ ਤੇ ਹੋਣੀ ਚਾਹੀਦੀ ਹੈ, ਪਰ ਇਹਨੂੰ ਤੇ ਇੱਕ ਮਹਿਲਾ ਨਾਲ ਗੱਲ ਕਰਨ ਦੀ ਅਕਲ ਨਹੀਂ ਹੈ।
ਕਿਹੜੀ ਵਾਰਡ ਦੇ ਕੌਂਸਲ ਦੇ ਤੁਸੀਂ?
ਜੀ, ਮੈਂ ਵਾਰਡ ਨੰਬਰ 10 ਦੀ ਕਾਉਂਸਲਰ ਹਾਂ ਸ਼ਰੂਤੀ ਵਿੱਚ।
ਬੋਲਿਆ ਕਿੱਦਾਂ ਸਾਡੇ ਨਾਲ?
ਇਹ ਭਾਜੀ ਇਹਨਾਂ ਦਾ ਇੱਕ ਦਾ ਨਹੀਂਗਾ, ਸਾਰੇ ਜਿੰਨੇ ਵੀ ਵਰਕਰ ਆ ਸਾਰੇ ਆਪਣੇ ਆਪ ਨੂੰ ਬਾਦਸ਼ਾਹ ਸਮਝਦੇ ਆ। ਜੇ ਕੋਈ ਗਲੀ ਵਾਲਾ ਦੂਜੀ ਗਲੀ ਚੋਂ ਬਾਲਟੀ ਲਿਆ ਕੇ ਦੇ ਦੂਗਾ ਨਾ, ਉਹਨੂੰ ਕਹਿਣਗੇ ਇਹ ਨਹੀਂ ਕਰਨਾ, ਜਾਓ ਦੌੜ ਜਾਓ। ਆ ਮੈਂ ਵੇਖਣ ਡਿਆ ਕਾਉਂਸਲਰ ਨਾ ਇਹੋ ਜਿਹੀ ਬੋਲੀ ਬੋਲ ਰਿਹਾ ਤੇ ਉਹ ਦੂਜਿਆਂ ਨਾਲ ਕੀ ਹਰ ਕਰੂਗਾ? ਤੁਹਾਡੇ ਨਾਲ ਕਿੱਡਾ ਮਿਸਬਿਹੇਵ ਕੀਤਾ ਨੇ।
ਮੈਨੂੰ ਕਹਿੰਦਾ ਬੰਦ ਕਰੋ ਆਪਣਾ ਕੈਮਰਾ, ਤੁਸੀਂ ਕਿੱਥੋਂ ਆ ਗਏ?
ਓਏ ਇੰਨਾ ਕਿ ਇਹਨਾਂ ਨੂੰ ਹੋਇਆ ਦਿਮਾਗ ਖਰਾਬ ਹੋਇਆ।
ਇਹ ਆਪਣੇ ਆਪ ਨੂੰ ਸਮਝਣ ਲੱਗ ਪਏ ਗਵਰਨਮੈਂਟ ਹੀ ਇਹੀ ਆ ਸਾਡੇ ਵਾਸਤੇ। ਉਹ ਤੁਸੀਂ ਜੇ ਅਸੀਂ ਕੰਮ ਕਹਿਣਗੇ, ਇਹਨਾਂ ਦਾ ਕੰਮ ਨਹੀਂ ਕਰਨਗੇ, ਕਿਹਦਾ ਕੰਮ ਕਰਨਗੇ?
ਹੁਣ ਵੀ ਦਿਖਾਓ, ਕੂੜਾ ਪਾ ਰਹੇ ਨੇ, ਨਾਲ ਨਾਲ ਕੂੜਾ ਸੁੱਟ ਰਹੇ।
ਫਿਰ ਇਹਨਾਂ ਦੇ ਕਵਰ ਹੋਣੇ ਚਾਹੀਦੇ ਆ। ਜਦੋਂ ਕਵਰ ਮਿਲਦਾ ਵਾ, ਅੱਧੇ ਉੱਤੇ ਕਵਰ ਪਿਆ ਹੋਣਾ ਚਾਹੀਦਾ। ਇਹ ਕਵਰ ਪਾਉਂਦੇ ਨਹੀਂ, ਉਹਦਾ ਹੀ ਸੁੱਟ ਸੁੱਟੀ ਜਾਂਦੇ ਆ, ਨਾਲ ਨਾਲ ਖਿਲਾਰਦੇ ਜਾਂਦੇ ਆ।
ਤੇ ਮੰਨਦੇ ਇਹ ਕਿਹੜੀ ਸ਼ਹਿ ਤੇ ਬੋਲਣ ਡਿਆ?
ਹਾਂਜੀ।
ਤੇ ਕਿਹੜੀ ਸ਼ਹਿ ਤੇ ਬੋਲਣ ਡਿਆ ਇਹਨਾਂ?
ਨਹੀਂ, ਇਹ ਸ਼ਾਇਦ ਮੈਨੂੰ ਨਹੀਂ ਪਤਾ, ਪਰ ਇਹ ਬਕਵਾਸ ਹੀ ਜ਼ਿਆਦਾ ਕਰਦੇ ਆ। ਸ਼ਾਇਦ ਇਹਨਾਂ ਨੂੰ ਲੁਕ ਹੋਏਗੀ ਕਿ ਵੱਡੇ।